ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਚੱਲਦਾ ਕੰਮ ਸ਼ੁਰੂ ਹੋ ਗਿਆ ਪਲਾਉ ਦਾ ਤੇ ਵਧੀਆ ਗਿੱਲ ਨਿਕਲੀ ਆਉਂਦੀ ਆ ਪਲਾਉ ਦੇ ਨਾਲ, ਕੋਈ ਸੁੱਕਾ ਖੇਤ ਨਹੀਂ ਹੈਗਾ। ਇਹ ਸਾਲ ਸਾਲ ਬਾਅਦ ਪਲਟ ਹੋਣ ਲੱਗਿਆ। ਬਹੁਤ ਰੋੜ ਆ ਇਹ ਖੱਤੇ ਦੇ ਵਿੱਚ ਤੇ ਰੋੜ ਵੀ ਆ, ਡਾਕਰ ਵੀ ਜ਼ਮੀਨ ਬਹੁਤ ਆ ਇਹ, ਪਰ ਜਦ ਤੋਂ ਪਲਾਉ ਫਿਰਨ ਲੱਗ ਗਿਆ, ਜਦ ਤੋਂ ਜ਼ਮੀਨ ਪੂਰੀ ਬੰਬ ਬਣ ਗਈ, ਐਨ ਪੂਰੀ ਬੰਬ ਬਣ ਗਈ ਜਦ ਤੋਂ ਪਲਾਉ ਫਿਰਨ ਲੱਗ ਗਿਆ। ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਹੁੰਦੀ ਸੀ ਜ਼ਮੀਨ ਇਹ ਵੀ ਫਸਲ ਫੁਸਲ ਨਾਲੇ ਦੇ ਵਿੱਚ ਕੋਈ ਗੋਹਾ ਨਹੀਂ ਪਾਇਆ, ਕੋਈ ਕੁਛ ਨਹੀਂ ਕਰਿਆ ਹਨਾ, ਤੇ ਬਹੁਤ ਸੋਹਣੀ ਜ਼ਮੀਨ ਬਣੀ ਆ ਇਹ। ਪਲਾਉ ਫੇਰਿਆ ਦੋ ਦੋ ਸਾਲ ਫੇਰਿਆ ਆਪਾਂ ਪਲਾਉ, ਪਿਛਲੇ ਸਾਲ ਤਾਂ ਇਹ ਚ ਕਣਕ ਲੈ ਆਏ ਸੀ, ਤਾਂ ਹੀ ਐਤਕੀ ਆਲੂ ਪਹਿਲਾਂ ਆ ਗਏ। ਤੇ ਪੂਰੇ ਵਧੀਆ ਬਣੀ ਜਾਂਦੇ ਆ ਖੱਤੇ ਇੱਕ ਵਾਰ ਵਾਹੁਣ ਦੇ ਨਾਲ। ਹੁਣ ਇੱਕ ਵਾਰ ਰੋਟਾਵੇਟਰ ਮਾਰ ਕੇ ਇੱਕ ਵਾਰ ਉੱਤੇ ਸੁਹਾਗਾ ਦੇ ਦੇਣਾ ਬਸ, ਤੇ ਸੁਹਾਗਾ ਦੇਣ ਤੋਂ ਬਾਅਦ ਫਿਰ ਥੋੜੇ ਦਿਨ ਪਈ ਰਹੂਗੀ ਜ਼ਮੀਨ ਤੇ ਉਸ ਤੋਂ ਬਾਅਦ ਪਲਟਾਂਗੇ। ਫਿਰ ਤਾਂ ਸੱਚ ਕੀ ਪਲਟਣੀ ਆ ਵੀ ਫਿਰ ਜਿੱਦਣ ਬਿਜਾਈ ਕਰਨੀ ਉਦਣ ਦੋ ਵਾਰ ਸਿੱਧੇ ਰੋਟਾਵੇਟਰ ਫੇਰ ਲਾਂਗੇ, ਠੀਕ ਨੀ? ਦੇਖ ਲਓ ਚੱਲਦਾ ਛੱਤੀ ਦੀ ਪੂਰਾ ਸੋਹਣਾ, ਤੇ ਇਹ ਅੱਠ ਫੁੱਟ ਤੋਂ ਵੱਡਾ ਰੋਟਾਵੇਟਰ ਆਪਣਾ, ਤੇ ਇਹ ਇੰਨੇ ਵਾਲਾ ਹੀ ਆ ਬਾਈ, ਸੱਚੀ ਦੱਸਾਂ ਇਹ ਏਦੂ ਜ਼ਿਆਦੇ ਵਾਲਾ ਨਹੀਂ ਹੈਗਾ। ਹਾਂ, ਜੇ ਜੇ ਮੋਡੀਫਿਕੇਸ਼ਨ ਕਰਾ ਲੈਂਦੇ ਆ ਫੇਰ ਉਦੋਂ ਬਥੇਰਾ ਵਧੀਆ ਚਲਾ ਦੂਗਾ, ਪਰ ਹਜੇ ਇਹ ਇੰਨੇ ਇੰਨੇ ਵਾਲਾ ਹੀ ਆ। ਇਹ ਰੋਟਾਵੇਟਰ ਪੂਰਾ ਸੋਹਣਾ ਚਲਾਉਂਦਾ ਬਸ। ਪਰ ਇੱਕ ਗੱਲ ਆ, ਜਿਵੇਂ ਆਹ ਡਾਕਰ ਖੇਤ ਆ ਨਾ ਬਾਈ, ਇਹ ਇਹਨਾਂ 'ਚ ਇੰਨੀ ਕੁ ਗਿੱਲ ਹੀ ਚਾਹੀਦੀ ਆ। ਜਦੋਂ ਇਹਨਾਂ 'ਚ ਨਜਾਇਜ਼ ਗਿੱਲ ਹੁੰਦੀ ਆ ਨਾ, ਫੇਰ ਬਾਈ ਡਲੇ ਵਾਲੇ ਵੱਡੇ ਵੱਡੇ ਹੋ ਜਾਂਦੇ ਆ। ਤੇ ਜਿਹੜਾ ਆਪਣਾ ਆਹ ਲਿਮਕਨ ਦਾ ਪਲਾਉ ਆ ਜੂਬਲ, ਇਹ ਦਿੰਦਾ ਨਜ਼ਾਰੇ ਪੂਰੇ। ਇਹਨੂੰ ਐ ਆ, ਆਹ ਦੇ ਲੋ ਰੋਡ, ਨਾਲ ਹੀ ਰੋਡ ਪੱਟ ਹੁੰਦੇ ਆ। ਤੁਹਾਨੂੰ ਦਿਖਾਉਣਾ ਇਹ ਆ ਚੱਕ ਆਹ ਬਹੁਤ ਵੀਰਾਂ ਦੇ ਹੁੰਦਾ ਨਾ ਵੀ ਵੀਰੇ ਸਾਡੀ ਰੋਡ ਵਾਲੀ ਜ਼ਮੀਨ ਆ, ਵੀਰੇ ਰੋਡ ਰੂੜ ਨਾ ਸਾਰੇ ਖਤਮ ਕਰ ਦਿੰਦਾ ਪਲਾਉ। ਜਦੋਂ ਤੁਸੀਂ ਦੋ ਸਾਲ ਲਗਾਤਾਰ ਪਲਟ ਲਿਆ ਨਾ, ਸਾਰੇ ਰੋਡ ਰੂੜ ਖਤਮ ਹੋ ਜਾਂਦੇ ਆ। ਤੇ ਜਦੋਂ ਤੁਸੀਂ ਪਰਾਲੀ ਇੰਨੀ ਵਿੱਚ ਵਾਹੁਣੀ ਆ ਤੇ ਕਿੰਨਾ ਪਰਾਲੀ ਤੋਂ ਯਾਰ ਖੇਤ ਨੂੰ ਤੱਤ ਹੀ ਬਹੁਤ ਜ਼ਿਆਦਾ ਮਿਲਦੇ ਆ, ਜਿੰਨੇ ਪਰਾਲੀ ਤੋਂ ਮਿਲਦੇ ਆ, ਮੈਂ ਨਹੀਂ ਕਹਿੰਦਾ ਕਿਸੇ ਚੀਜ਼ ਤੋਂ ਹੋਰ ਮਿਲਦੇ ਹੋਣ। ਤੇ ਪਰਾਲੀ ਤੋਂ ਬਹੁਤ ਕੁਝ ਮਿਲਦਾ ਖੇਤਾਂ ਨੂੰ। ਤੇ ਤੁਸੀਂ ਦੇਖ ਲਓ ਵੀ ਹੁਣ ਸਾਰੇ ਖੱਤੇ ਦੀ ਅੱਡ ਅੱਡ ਮਿੱਟੀ ਆ ਹਨਾ। ਆਹ ਕਿਆਰੇ 'ਚ ਰੋੜ ਆ, ਇਹ 'ਚ ਥੋੜਾ ਪਲਾਉ ਘੱਟ ਡੂੰਘਾ ਲੱਗਦਾ, ਆਹ ਕਿਆਰੇ 'ਚ ਰੋੜ ਘੱਟ ਆ ਤੇ ਇਹ 'ਚ ਪਲਾਉ ਡੂੰਘਾ ਜਾ ਰਿਹਾ ਪੂਰਾ। ਤੇ ਇਹ ਸਾਰੀ ਕਰਾਮਾਤ ਆ ਵੱਡੇ ਪਲਾਉ ਦੀ ਆ। ਜਿਹੜੇ ਜਿਹੜਾ ਨਾਰਮਲ ਪਲਾਉ ਹੁੰਦਾ ਉਹ ਸ਼ਾਇਦ ਇਹ 'ਚ ਥੋੜਾ ਜਿਹਾ ਤਰਦਾ, ਤੇ ਨੱਬੇ ਦਸ ਤਿੰਨਾਂ ਨੂੰ ਇਹਨੂੰ ਕੋਈ ਪਰਵਾਹ ਨਹੀਂ ਹੈਗੀ, ਪਰ ਫਿਰ ਨਾ ਲੈਫਟ ਚੱਕਣ ਦੇ ਵਿੱਚ ਪ੍ਰੋਬਲਮ ਕਰਦਾ ਵਾ, ਤੇ ਲੈਫਟ ਨਹੀਂ ਚੱਕ ਹੁੰਦੀ, ਤਾਂ ਹੋਰ ਕੋਈ ਚੱਕਰ ਨਹੀਂ ਹੈਗਾ। ਤਾਂ ਕਰਕੇ ਆਪਾਂ ਇਹਦੇ ਮਗਰ ਤਿੰਨ ਹੀ ਪਾਉਨੇ ਆ। ਤੇ ਬਾਬਾ ਸੁੱਖ ਰੱਖੇ, ਲਿਆਵਾਂਗੇ ਵੱਡੀ ਪਾਵਰ ਵਾਲਾ। ਟਰੈਕਟਰ ਨੂੰ ਕੋਈ ਪਰਵਾਹ ਨਹੀਂ। ਆਹ ਦੇਖ ਲਓ, ਰੋਡ ਦੇਖ ਲਓ, ਪੂਰਾ ਖੜਕਾ ਕਰਦਾ ਜਾਂਦਾ ਪਲਾਉ। ਪਲਾਉ ਦੀ ਸੈਟਿੰਗ ਸਹੀ ਹੋਵੇ ਨਾ ਤਾਂ ਖੱਤਾ ਬਿਲਕੁਲ ਉੱਚਾ ਨੀਵਾਂ ਨਹੀਂ ਹੁੰਦਾ। ਤੇ ਜਿਹੜੇ ਡਾਕਰ ਵਾਹਣ ਆ ਉਹ ਮਾੜੇ ਜੇ ਮੈਂ ਕਹਿੰਦਾ ਥੋੜੇ ਸੁੱਕੇ ਹੋਣ ਉਨੇ ਵਧੀਆ ਬਣ ਜਾਂਦਾ। ਜਿਵੇਂ ਹੁਣ ਆਹ ਵਾ, ਜੇ ਇਹ ਗਿੱਲਾ ਹੁੰਦਾ ਥੋੜਾ ਇਦੂ ਜ਼ਿਆਦੇ, ਇਹ 'ਚ ਡਲੇ ਬਹੁਤ ਬਣਨੇ ਸੀ, ਤੇ ਹੁਣ ਇਹ ਬਰੀਕ ਹੋਈ ਜਾਂਦਾ, ਬਿਲਕੁਲ ਰੇਤਲੀ ਜ਼ਮੀਨ ਵਾਂਗੂ ਭੁਰੀ ਜਾਂਦੀ ਹੈ ਮਿੱਟੀ, ਤੇ ਪੂਰੇ ਡਾਕਰ ਵਾਹਣ ਆ ਇਹ ਦੇਖ ਲਓ। ਇੱਧਰ ਸੱਠ ਪਚਵੰਜਾ ਚੱਲਦਾ ਨੌ ਫੁੱਟੇ ਰੋਟਾਵੇਟਰ ਤੇ, ਨਾਲ ਦੀ ਨਾਲ ਰੋਟਾਵੇਟਰ ਫੇਰੀ ਜਾਂਦੇ ਆ ਵੀ ਗਿੱਲ ਨਾ ਘਟੇ, ਵੀ ਗਿੱਲ ਐਵੇਂ ਹੀ ਦੱਬੀ ਜਾਵੇ ਵਿੱਚ। ਇਹਨੂੰ ਝੋਟੇ ਨੂੰ ਪਰਵਾਹ ਬਿਲਕੁਲ ਨਹੀਂ ਇਹਦੀ ਪਲਾਉ ਦੀ। ਥੋੜੀ ਜਿਹੀ ਰੇਸ ਤੇ ਚੱਲੀ ਜਾਂਦਾ ਦੇਖ ਲਓ ਇਹ ਹਨਾ। ਆਹ ਦੇਖ ਲਓ ਰੋਡ ਲੈ, ਰੋਡ ਚੈੱਕ ਕਰ ਲਓ, ਰੋਡ ਪੂਰੇ ਆਏ ਖੱਤੇ ਦੇ ਵਿੱਚ। ਹੌਲੀ ਹੌਲੀ ਆਪਣੇ ਆਪ ਖਤਮ ਹੋ ਜਾਣੇ ਆ ਰੋਡ। ਤੁਸੀਂ ਆਲੂ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਹੁੰਦੇ ਆ ਇਹ ਚ। ਹਾਂ, ਇੱਕ ਗੱਲ ਧਿਆਨ ਰੱਖੇ, ਰੋੜਾਂ ਵਾਲੇ ਖੱਤੇ ਦੇ ਵਿੱਚ ਆਲੂ ਦਾ ਸਾਈਜ਼ ਥੋੜਾ ਜਿਹਾ ਵਧੀਆ ਬੀਜਿਆ ਹੋਵੇ, ਵੀ ਛੋਟਾ ਸਾਈਜ਼ ਨਾ ਬੀਜੋ, ਕਿਉਂਕਿ ਗੋਲੀ ਗਾਲੀ ਨਾ ਬੀਜੇ ਰੋੜਾਂ ਵਾਲੇ ਖੱਤੇ ਦੇ ਵਿੱਚ, ਸਾਈਜ਼ ਵੱਡਾ ਹੀ ਬੀਜੇ, ਫਿਰ ਉਹ ਉਨਾ ਤਾਕਤ ਉਹਦੇ ਵਿੱਚ ਆਪ ਦੇ ਵਿੱਚ ਵੀ ਹੁੰਦੀ ਹੈ। ਰੋੜਾਂ ਵਾਲੇ ਖੱਤੇ ਦੇ ਵਿੱਚ ਛੋਟਾ ਆਲੂ ਜਦੋਂ ਆਪਾਂ ਬੀਜਦੇ ਹਾਂ ਉਦੋਂ ਪ੍ਰੋਬਲਮ ਪੈਂਦੀ ਹੈ। ਵੱਡਾ ਆਲੂ ਬੀਜੋ ਤੇ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ, ਪੂਰਾ ਸੋਹਣਾ ਆਲੂ ਹੋਊਗਾ ਰੋੜਾਂ ਵਾਲੇ ਖੱਤੇ ਦੇ ਵਿੱਚ ਜੇ ਆਪਾਂ ਵੱਡਾ ਆਲੂ ਬੀਜਦੇ ਹਾਂ। ਜੇ ਛੋਟਾ ਬੀਜਾਂਗੇ ਉਹਦੇ ਲਈ ਪ੍ਰੋਬਲਮ ਪੈਂਦੀ ਹੈ।
ਵੱਡਾ ਆਲੂ ਪੂਰਾ ਸੋਹਣਾ ਹੋ ਜਾਂਦਾ। ਬਸ ਹੁਣ ਸਵਾ ਮਹੀਨਾ ਇੱਥੋਂ ਦਸ ਗਿਆਰਾਂ ਤਰੀਕ ਤੱਕ ਇਹੀ ਕੁਝ ਚੱਲਣਾ, ਪੰਦਰਾਂ ਤਰੀਕ ਤੱਕ ਵਾਹੀ ਦਾ ਕੰਮ ਹੁਣ ਤੋਂ ਸ਼ੁਰੂ ਹੋ ਗਿਆ। ਤੇ ਆਹ ਆਪਾਂ ਬਾਈ ਬੱਤੀ ਕਿੱਲੇ ਝੋਨਾ ਵੱਢਿਆ ਸਾਰਾ ਟੋਟਲ, ਕੰਡਾ ਕਰਾ ਕੇ ਲਾਇਆ ਵਾ, ਕੰਡਾ ਕਰਾ ਕੇ ਤੀਹ ਕੁਇੰਟਲ ਦੀ ਐਵਰੇਜ ਬਣੀ ਸੀਗੀ। ਤੇ ਹੁਣ ਜਿਹੜਾ ਮੰਡੀ 'ਚ ਸੁੱਕੂਗਾ ਕਰੂਗਾ ਉਹ ਵੱਖਰਾ ਹੋਊਗਾ। ਮੰਗੋ। ਲਓ ਵੀ ਵੀਰੇ, ਟਰਾਲੀ ਹੋਵੇਗੀ ਤਿਆਰ ਆਪਣੀ, ਬਸ ਕੱਲ ਨੂੰ ਜਾਂ ਪਰਸੋਂ ਨੂੰ ਮਿਲ ਜਾਣੀ ਆ। ਹੋ ਗਈ ਸਾਰੀ ਰੈਡੀ ਐਨ ਪੂਰੀ, ਜਾਲੀ ਲੱਗ ਗਈ ਆ, ਬੈੱਡ ਵੀ ਕੱਸੇ ਗਏ ਆ, ਬੈੱਡਾਂ ਨੂੰ ਰੰਗ ਰੁੰਗ ਹੋ ਕੇ ਕੱਸਿਆ ਗਿਆ। ਤੇ ਰੰਗ ਆਪਾਂ ਆਹੀ ਕਰਾਉਣਾ ਸੀਗਾ ਆਪਣੀਆਂ ਪਹਿਲਾਂ ਵਾਲੀਆਂ ਦੇ ਨਾਲ ਦਾ ਉਦਾਂ ਹੀ। ਤੇ ਕੁਛ ਨਹੀਂ ਲਵਾਇਆ ਬਾਈ ਆਪਾਂ, ਸਟਿੱਕਰ ਵੀ ਬਸ ਸਿਰਫ ਇਹਨਾਂ ਨੂੰ ਉਹੀ ਕਿਹਾ ਵੀ ਜੋ ਇਹਨਾਂ ਨੇ ਪਿੱਛੇ ਆਪ ਦਾ ਲਾਉਣਾ ਉਹ, ਇੱਕ ਪਿੱਛੇ ਸੰਧੂ ਫਾਰਮ, ਇੱਕ ਬਸ ਆਪਾਂ ਸਾਈਡ ਤੇ ਸੰਧੂ ਫਾਰਮ ਲਿਖਾਇਆ ਵਾ ਬਸ, ਹੋਰ ਕੁਛ ਨਹੀਂ, ਹੋਰ ਕੋਈ ਕੋਈ ਵੀ ਚੀਜ਼ ਨਹੀਂ, ਬਸ ਛੋਟਾ ਜਿਹਾ ਇੱਥੇ ਹੀ ਲਿਖਾਇਆ, ਬਾਕੀ ਸਾਰੀ ਐਵੇਂ ਸਿੰਪਲ ਦੀ ਸਿੰਪਲ ਟਰਾਲੀ। ਆਹ ਜਿਹੜੇ ਬੇਲਚੇ ਬੁਲਚੇ ਲੱਗੇ ਹੁੰਦੇ ਸੀ ਉਹ ਵੀ ਲਹਾਤੇ ਆ, ਕੁਛ ਨਹੀਂ ਲਾਉਣਾ ਹੈਗਾ। ਤੇ ਸਾਰਾ ਕੁਝ ਪਰਾਂ ਕਰਤਾ ਤੇ ਆਪਾਂ ਬਸ ਇਦਾਂ ਸਿੰਪਲ ਹੀ ਰੱਖਣੀ ਆ ਟਰਾਲੀ, ਸਿੰਪਲ ਹੀ ਸੋਹਣੀ ਲੱਗਦੀ ਆ ਕਰਕੇ। ਠੀਕ ਹੈ। ਬਸ ਇਹਨਾਂ ਦੇ ਵੀ ਕੋਈ ਆ ਇੱਥੇ ਵੀ ਸਟਿੱਕਰ ਕੋਈ, ਮੈਂ ਤਾਂ ਉਹਨੂੰ ਕਹੀ ਰਹਿਣ ਦੀ ਚਾਹੇ ਜੇ ਨਹੀਂ ਵੀ ਕਰਨਾ ਹੋਊਗਾ। ਤੇ ਉਹ ਕਹਿੰਦਾ ਵੀਰੇ ਵੀ ਨਹੀਂ ਕਰ ਦਾਂਗੇ, ਲਾ ਦਾਂਗੇ ਹਨਾ, ਜਿਹੜਾ ਪੇਂਟਰ ਆ। ਮੈਂ ਕਿਹਾ ਯਾਰ ਵੀ ਬਾਹਲਾ ਜਲੂਸ ਜਿਹਾ ਨਹੀਂ ਆਪਾਂ ਕੱਢਣਾ, ਸਿੰਪਲ ਜੀ ਰੱਖਣੀ ਆ ਟਰਾਲੀ। ਤੁਸੀਂ ਹੁਣ ਤੁਸੀਂ ਦੇਖ ਲਓ ਵੀ ਹੁਣ ਰੰਗ ਹੋਈ ਹੋਈ ਆ ਨਾ, ਸਿੰਪਲ ਟਰਾਲੀ ਕਿੰਨੀ ਸੋਹਣੀ ਲੱਗਦੀ ਵੀ ਕੁਛ ਵੀ ਨਹੀਂ ਹੋਇਆ ਹੋਇਆ ਕਰਕੇ, ਵੀ ਸਿੰਪਲ ਦੀ ਸਿੰਪਲ। ਆਪਾਂ ਤਾਂ ਡਾਲਾ ਵੀ ਮਗਰੋਂ ਬਿਲਕੁਲ ਸਿੰਪਲ ਰਖਾਇਆ ਬਈ, ਤੇ ਕੁਛ ਨਹੀਂ ਕਰਵਾਇਆ ਡਾਲੇ ਨੂੰ ਵੀ, ਬਿਲਕੁਲ ਸਿੰਪਲ ਆ। ਇਹ ਚੌਵੀ ਫੁੱਟ ਲੰਬੀ ਆ ਟਰਾਲੀ ਆਪਣੀ।
ਬਹੁਤ ਜ਼ਿਆਦਾ ਵੀਰਾਂ ਦੀ ਚੁਆਇਸ ਹੁੰਦੀ ਆ ਵੀ ਹੁੱਕ ਜਿੰਨੀ ਜ਼ਿਆਦਾ ਮੋਟੀ ਤੋਂ ਮੋਟੀ ਪਵਾਈ ਜਾਵੇ ਉਨੀ ਵਧੀਆ। ਆਪਾਂ ਤਾਂ ਹੁੱਕ ਵੀ ਇਹਦੇ ਪਤਲੀ ਕਰਵਾਈ ਆ, ਚਾਰ ਇੰਚੀ ਆਪਾਂ ਤਿੰਨ ਇੰਚੀ ਲਵਾਈ ਆ ਹੁੱਕ। ਇਹਨਾਂ ਨੂੰ ਕਿਹਾ ਵੀ ਪਤਲੀ ਕਰ ਦਿਓ ਹੁੱਕ, ਵੀ ਆਪਾਂ ਇੰਨੀ ਇੰਨੀ ਮੋਟੀ ਹੁੱਕ ਨਹੀਂ ਪਾਉਣੀ, ਵੀ ਆਪਾਂ ਤੋੜ ਟਰੈਕਟਰ ਦਾ ਨਹੀਂ ਕੋਈ ਤੋੜਨਾ, ਵੀ ਸਿੰਪਲ ਹੀ ਹੁੱਕ ਆਪਾਂ ਨੂੰ ਵਧੀਆ ਵਾ, ਕਿਉਂਕਿ ਆਪਣੀਆਂ ਸਿੰਪਲ ਹੁੱਕਾਂ ਪੂਰੀਆਂ ਵਧੀਆ ਚੱਲਦੀਆਂ ਬਈ, ਐਡੀ ਮੋਟੀਆਂ ਹੁੱਕਾਂ ਪਾਉਣ ਦੀ ਲੋੜ ਹੀ ਨਹੀਂ ਪੈਂਦੀ ਆਪਾਂ ਨੂੰ। ਆ ਪੱਤੀ ਜੀ ਲਾਤੀ ਆ ਵੀ ਚਲੋ ਝੋਨਾ ਝੋਨਾ ਬਾਹਰ ਨਹੀਂ ਡਿੱਗੂਗਾ। ਸੋਹਣਾ ਬਣ ਗਿਆ ਰੰਗ, ਸੋਹਣੀ ਹੋਈ ਆ ਟਰਾਲੀ ਰੰਗ ਦੀ ਪੂਰੀ ਦੇਖੋ। ਇੱਕ ਚਲੋ ਇਹਨਾਂ ਨੇ ਆਹ ਲਿਖਤਾ ਸੰਧੂ ਫਾਰਮ ਹਨਾ, ਤੇ ਬਸ ਆਹ ਤਾਂ ਹੀ ਬਾਹਲਾ ਨਹੀਂ ਕਿਤੇ ਵੀ ਲਿਖਾਇਆ ਲਖੋਇਆ ਹੈਗਾ ਹੋਰ। ਤੇ ਥੱਲਿਓਂ ਰੰਗ ਕਰਨ ਵਾਲੀ ਰਹਿੰਦੀ ਆ, ਉਹ ਅੱਜ ਰਾਤ ਨੂੰ ਕਹਿੰਦੇ ਕਰ ਦਾਂਗੇ ਬਸ। ਜੈਕ ਜੁੱਕ ਫਿੱਟ ਹੋ ਗਿਆ ਸਾਰਾ ਕੁਝ, ਹਿੱਸੇ ਤਾਂ ਫਿੱਟ ਆ, ਟਾਇਰ ਫਿੱਟ ਕਰਨ ਵਾਲੇ ਰਹਿੰਦੇ ਆ। ਤੇ ਵਧੀਆ ਵਾ ਬਸ। ਬਾਕੀ ਚਲੋ ਜਦੋਂ ਲੈ ਕੇ ਆਵਾਂਗੇ, ਜਿਹੜੇ ਵੀਰ ਨੇ ਦੇਖਣੀ ਹੋਈ, ਵੀ ਜਿਹੜਾ ਵੀਰ ਇੱਧਰ ਨੂੰ ਨਹੀਂ ਆਇਆ, ਆ ਕੇ ਫਾਰਮ ਤੇ ਦੇਖ ਲਿਓ ਜਦੋਂ ਮਰਜ਼ੀ, ਤੇ ਤੁਸੀਂ ਦੇਖ ਸਕਦੇ ਹੋ। ਸੋਹਣੀ ਬਣਾਈ ਆ ਯਾਰ ਟਰਾਲੀ। ਟਰਾਲੀਆਂ ਬਹੁਤ ਬਣਦੀਆਂ ਬਈ, ਆਹ ਫੈਕਟਰੀ 'ਚ ਬਣਦੀਆਂ, ਉੱਧਰਲੀ ਫੈਕਟਰੀ 'ਚ ਬਣਦੀਆਂ, ਰੋਬੋਟ ਵੀ ਲਾਤਾ ਇਹਨਾਂ ਨੇ, ਸਾਰਾ ਕੁਝ ਆਪਦਾ ਕੰਮ ਕਰਦਾ। ਤੇ ਹੁਣ ਹੁਣ ਜਮਾ ਹੁਣ ਜ਼ਮਾਨਾ ਡਬਲ ਹਿੱਸੇ ਵਾਲੀਆਂ ਦਾ ਹੀ ਹੋ ਗਿਆ ਬਸ, ਡਬਲ ਡਬਲ ਹਿੱਸੇ ਵਾਲੀਆਂ ਹੀ ਪਈਆਂ ਹੋਈਆਂ। ਦੇਖੋ ਆਹ ਵੀ ਡਬਲ ਹਿੱਸੇ ਵਾਲੀ, ਆਹ ਵੀ, ਸਾਰੀਆਂ ਡਬਲ ਡਬਲ ਹਿੱਸੇ ਵਾਲੀਆਂ ਹੀ ਚੱਲਦੀਆਂ। ਤੇ ਦੇਖੋ ਰੇਟ ਦੇ ਵਿੱਚ ਵੀ ਜਾਇਜ਼ ਆ ਬਾਈ, ਰੇਟ ਦੇ ਵਿੱਚ ਤੁਸੀਂ ਸਾਰਿਆਂ ਦੇ ਜਾ ਕੇ ਇਹਨਾਂ ਦੇ ਪਤਾ ਕਰ ਲਿਓ, ਤੁਹਾਨੂੰ ਰੇਟ ਦੇ ਵਿੱਚ ਆਪੇ ਫਰਕ ਲੱਗ ਜੂ ਪਤਾ। ਤੇ ਪਹਿਲਾਂ ਵਿਜ਼ਿਟ ਕਰਿਓ, ਜੇ ਕਿਸੇ ਵੀਰ ਨੇ ਲੈਣੀ ਆ ਟਰਾਲੀ, ਪਹਿਲਾਂ ਵਿਜ਼ਿਟ ਕਰਿਓ, ਫਿਰ ਉਸ ਤੋਂ ਬਾਅਦ ਦੇਖਿਓ, ਠੀਕ ਹੈ ਨਾ। ਆਪਾਂ ਡਾਲਾ ਵੀ ਇੱਕ ਪਾਸੇ ਨਹੀਂ ਖੁੱਲਦਾ ਕਰਿਆ ਵਾ, ਦੋਨਾਂ ਨੂੰ ਨਹੀਂ ਕਰਿਆ। ਜਿਹੜਾ ਨਾਰਮਲ ਥੱਲੇ ਵਾਲਾ, ਆਪਾਂ ਸਾਈਡ ਵਾਲਾ ਨਹੀਂ ਮੈਂ ਕਰਦਾ, ਉਹ ਨਹੀਂ ਆਪਾਂ ਨੂੰ ਪਸੰਦ, ਤਾਂ ਹੀ ਬਸ ਇੱਕ ਪਾਸੇ ਵਾਲਾ ਹੀ ਰੱਖਿਆ। ਆਹ ਦੇ ਆਹ ਫੈਕਟਰੀ ਦੇ ਵਿੱਚ ਜਿਹੜੀ ਇਹਨਾਂ ਦੀ ਮੇਨ ਫੈਕਟਰੀ, ਇੱਥੇ ਅੱਡ ਬਣਦੀਆਂ ਟਰਾਲੀ, ਇੱਕ ਮਗਰ ਫੈਕਟਰੀ ਆ, ਉੱਥੇ ਅੱਡ ਬਣਦੀਆਂ ਟਰਾਲੀ। ਟਰਾਲੀਆਂ ਹੀ ਟਰਾਲੀਆਂ, ਜਿਨ੍ਹਾਂ ਦੇ ਮਰਜ਼ੀ ਚੱਲ ਜਾਓ, ਟਰਾਲੀਆਂ ਹੀ ਟਰਾਲੀਆਂ ਬਣਦੀਆਂ ਸਾਰੇ ਪਾਸੇ, ਚਾਹੇ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਫਾਰਮ ਦੇ ਚੱਲ ਜਾਓ, ਟਰਾਲੀਆਂ ਹੀ ਟਰਾਲੀਆਂ ਚੱਲਦੀਆਂ।